ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ, ਚੜ੍ਹਦੀ ਕਲਾ। ਆਪਾਂ ਆ ਗਏ ਜੀ ਅੱਜ ਫਿਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਆ ਜੀ ਥੋੜ੍ਹਾ ਜਿਹਾ ਬਾਹਰ ਕੰਮ, ਸੈਟਰਡੇ ਦਾ ਦਿਨ ਸੀਗਾ, ਥੋੜ੍ਹੇ ਜਿਹੇ ਘਰ ਦੇ ਕੰਮ ਕਰਨ ਵਾਲੇ ਆ ਤੇ ਉਹ ਆਪਾਂ ਮੇਰਾ ਇਰਾਦਾ ਵੀ ਨਿਬੇੜਾ ਕਰ ਲਈਏ ਤੇ ਚੱਲਦੇ ਆ ਫਿਰ ਆਪਾਂ ਉਹ ਲੈ ਕੇ ਸਮਾਨ। ਅੱਜ ਥੋੜ੍ਹਾ ਜਿਹਾ ਵੈਦਰ ਜਿਹੜਾ, ਵੈਦਰ ਵੀ ਠੀਕ ਆ, ਪਲੱਸ ਜਾ ਰਿਹਾ ਵਾ, ਅਰਾਊਂਡ ਹਫਤਾ ਹੋ ਗਿਆ ਵਾ ਤੇ ਠੀਕ ਚੱਲ ਰਿਹਾ। ਸੜਕਾਂ ਛੁੜਕਾਂ ਜਿਹੜੀਆਂ ਨੇ ਉਹ ਸਾਫ਼ ਹੋ ਗਈਆਂ ਨੇ, ਉਹ ਜਿਹੜੀ ਚੀਜ਼ ਬਹੁਤ ਵਧੀਆ ਹੋ ਗਈ ਆ। ਤੇ ਆਜੋ ਜੀ ਫਿਰ ਆਪਾਂ ਚੱਲਦੇ ਹਾਂ। ਆਪਾਂ ਅੱਜ ਕਰਾਉਣਾ ਸੀ ਵੈਕਿਊਮ। ਆਹ ਜਿਹੜਾ ਵੈਕਿਊਮ ਲੈ ਕੇ ਜਾਣਾ, ਇਹਦੀ ਥੋੜ੍ਹਾ ਜਿਹਾ ਅੰਡਰ ਵਾਰੰਟੀ ਆ, ਇਹਨੂੰ ਸੈੱਟ ਕਰਾ ਕੇ, ਪਤਾ ਨਹੀਂ ਕੀ ਚੱਕਰ ਬਣਿਆ। ਮੈਨੂੰ ਲੱਗਦਾ ਵੀ ਇਹਦਾ ਥੋੜ੍ਹਾ ਜਿਹਾ ਬਰੱਸ਼ ਬੁਰਸ਼ ਜਿਹੜਾ ਵਾ ਉਹ ਘਸ ਗਿਆ ਵਾ, ਉਹ ਕੰਮ ਨਹੀਂ ਕਰ ਰਿਹਾ, ਕਿਉਂਕਿ ਜਦੋਂ ਆਪਾਂ ਮੈਟ ਦੇ ਉੱਤੇ ਚਲਾਉਣੇ ਆ ਤੇ ਪ੍ਰੋਪਰ ਸਾਫ਼ ਸੂਫ ਨਹੀਂ ਕਰਦਾ। ਸੋ ਆਜੋ ਆਪਾਂ ਦੇਖਦੇ ਹਾਂ। ਥੋੜ੍ਹਾ ਜਿਹਾ ਲੱਗਦਾ ਮੌਸਮ ਚੇਂਜ ਕਰਕੇ ਗਲਾ ਗੁਲਾ ਵੀ ਬੈਠ ਗਿਆ ਵਾ ਤੇ ਥੋੜ੍ਹਾ ਗਰਮ ਪਾਣੀ ਪੀ ਰਹੇ ਆ। ਲੌਕ ਲਾਤਾ ਆਪਾਂ ਦਰਵਾਜ਼ੇ ਨੂੰ, ਇਹਨੂੰ ਗੱਭਰੂ ਨੂੰ ਲੈ ਕੇ ਆਪਾਂ ਤੁਰ ਪਏ ਆ। ਸਨੋ ਸਾਰੀ ਖੁਰ ਗਈ ਆ। ਆਵੇ ਜਿੱਦਾਂ ਆ ਜਿਹੜੇ ਵਾਕ ਕਰਨ ਵਾਸਤੇ ਆ, ਸਾਰੇ ਖੁਰ ਗਏ ਆ, ਇੱਧਰ ਹੀ ਆ ਥੋੜ੍ਹੇ ਜਿਹੇ ਦੜੇ ਲੱਗੇ ਹੋਏ, ਬਾਕੀ ਇਹਨਾਂ ਦਾ ਕੋਈ ਚੱਕਰ ਨਹੀਂਗਾ। ਆ ਪਤਾ ਨਹੀਂ, ਓਹੋ, ਇਹ ਲਾਈਟਾਂ ਲਾਈਆਂ ਸੀ ਆਪਾਂ, ਜਿਵੇਂ ਸੋਲਰ ਲਾਈਟਸ ਨਹੀਂ ਹੁੰਦੀਆਂ ਵੀ, ਇਹ ਉਹਦਾ ਵਾ ਤੇ ਉਹ ਥੋੜ੍ਹਾ ਸਨੋ ਪੈਣ ਕਰਕੇ ਫਿਰ ਉਹ ਆਪਾਂ ਪੁੱਟ ਪੱਟ ਦਿੱਤਾ ਸੀ ਤੇ ਮੈਨੂੰ ਲੱਗਦਾ ਵੀ ਇਹ ਕਿਤੇ ਪੁੱਟਿਆ ਨਹੀਂ ਗਿਆ ਜਦੋਂ ਕਿਤੇ ਉਹ ਸਾਰੀਆਂ ਲਾਈਟਾਂ ਆਪਾਂ ਚੱਕੀਆਂ ਨੇ। ਤੇ ਹੁਣ ਆਪਾਂ ਸਮਾਨ ਰੱਖਦੇ ਹਾਂ ਗਾੜੀ ਮੇ। ਇਹੋ ਜਿਹੇ ਟਾਈਮ ਦੇ ਵਿੱਚ ਨਾ ਜਦੋਂ ਧੁੱਪ ਧੱਪ ਲੱਗ ਜਾਂਦੀ ਆ, ਉਦੋਂ ਬਹੁਤ ਧਿਆਨ ਨਾਲ ਰਹਿਣਾ ਪੈਂਦਾ, ਕਈ ਵਾਰ ਸਲਿੱਪ ਹੋ ਕੇ ਬੰਦਾ ਥੱਲੇ ਵੀ ਡਿੱਗ ਪੈਂਦਾ, ਸਲਿੱਪਰੀ ਬਹੁਤ ਹੋਇਆ ਹੁੰਦਾ ਵਾ। ਆਹ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ, ਬੋਤਲ ਹੈ ਮੇਰੇ ਕੋਲ ਪਾਣੀ ਵਾਲੀ, ਇਹਨੂੰ ਰੱਖ ਕੇ ਫਿਰ ਮੈਂ ਤੁਹਾਨੂੰ ਥੋੜ੍ਹਾ ਦਿਖਾਉਣਾ ਵਾ ਕੀ ਮਾਹੌਲ ਆ। ਵੀ ਜਿੱਦਾਂ ਇੱਦਾਂ ਦਾ ਸੀਨ ਹੋ ਜਾਂਦਾ ਨਾ, ਇੱਦਾਂ ਕਰਕੇ ਪੂਰੀ ਸਖਤ ਹੋ ਜਾਂਦੀ ਆ ਸਨੋ, ਉਦੋਂ ਪੰਗਾ ਪੈ ਜਾਂਦਾ, ਬੰਦਾ ਸਲਿੱਪ ਹੋ ਕੇ ਡਿੱਗ ਸਕਦਾ। ਸੋ ਥੋੜ੍ਹਾ ਜਿਹਾ ਧਿਆਨ ਦੇ ਨਾਲ ਕੰਮ ਤੇ ਉਹ ਪਾ ਲਈਦੇ ਨੇ ਆਪਣੇ ਜਿਹੜੇ ਹੁੰਦੇ ਨੇ ਇਹਦੇ ਨਾਲ ਦੇ। ਮੈਂ ਰੱਖਿਆ ਵੈਸੇ ਟਰੱਕ ਦੇ ਵਿੱਚ ਆਹ ਪਾ ਲਈਦੇ ਆ, ਕੌਸਕੋ ਤੋਂ ਮਿਲ ਜਾਂਦੇ ਆ, ਬਹੁਤ ਵਧੀਆ ਚੀਜ਼ ਆ। ਬਾਕੀ ਡਿਪੈਂਡ ਔਨ ਆ, ਕਿਸੇ ਨੂੰ ਪਸੰਦ ਕਿਸੇ ਨੂੰ ਨਹੀਂ, ਬਟ ਵਧੀਆ ਚੀਜ਼ ਆ ਇਹ, ਬਹੁਤ ਹੈਲਪਫੁਲ ਨੇ। ਤੇ ਮੈਂ ਰੱਖ ਲਾਂ ਇੱਕ ਮਾੜਾ ਜਿਹਾ, ਫਿਰ ਕਰਦੇ ਗੱਲ ਆਪਾਂ। ਰੱਖ ਦਿੱਤਾ ਗੱਭਰੂ ਨੂੰ ਵਿੱਚ, ਅੱਜ ਇਹਦੀ ਕਰਾਉਣੀ ਆ ਰਿਪੇਅਰ, ਰਿਪੇਅਰ ਕਰਕੇ ਫਿਰ ਜਾਣਾ ਇੱਕ ਬੈਂਕ ਦੇ ਵਿੱਚ, ਫਿਰ ਜਾਣਾ ਗਰੋਸਰੀ ਕਰਨ। ਇੱਕ ਦੋ ਕੰਮ ਨੇ ਜਿਹੜੇ ਸਾਰੇ ਅੱਜ ਨਿਬੇੜ ਕੇ ਮੁੜਨੇ ਆ, ਕੱਲ੍ਹ ਨੂੰ ਕੰਮ ਆ। ਕੈਨੇਡਾ ਦੇ ਵਿੱਚ ਬਸ ਜਿਹੜੀ ਲਾਈਫ ਹੈ ਇੱਦਾਂ ਹੀ ਬਿਜ਼ੀ ਰਹਿੰਦੀ ਆ, ਬੰਦੇ ਦੇ ਕੋਲ ਆਪਣਾ ਪਰਸਨਲ ਟਾਈਮ ਜਿਹੜਾ ਵਾ ਕੋਈ ਨਹੀਂ ਹੈਗਾ।
ਐਂ ਹੀ ਚੱਲੀ ਜਾਂਦਾ ਸਿਸਟਮ ਸਾਰਾ। ਇੱਕ ਚੀਜ਼ ਆਹ ਚੀਜ਼ ਦਾ ਬਹੁਤ ਸੁੱਖ ਹੈ, ਜਿਹੜਾ ਆਪਾਂ ਕਈ ਵਾਰ ਲਵਾ ਦਿੰਦੇ ਆ ਨਾ ਵਿੱਚ, ਸਟਾਰਟਰ ਲਵਾ ਦਿੰਦੇ ਆ ਗੱਡੀ ਦੇ ਵਿੱਚ, ਉਹ ਬਹੁਤ ਘੈਂਟ ਚੀਜ਼ ਆ। ਸੋ ਆਪਾਂ ਗੱਡੀ ਦੇ ਵਿੱਚ ਆਪੇ ਇੰਸਟਾਲ ਕੀਤਾ ਸੀ ਸਟਾਰਟਰ, ਤੇ ਹੁਣ ਮਾੜੇ ਦੋ ਕੁ ਵਾਰੀ, ਤਿੰਨ ਵਾਰੀ ਦੱਬੀ ਦਾ ਸੁੱਚ, ਡਨ ਹੋ ਜਾਂਦਾ, ਆਪੇ ਸਟਾਰਟ ਹੋ ਜਾਂਦੀ ਗੱਡੀ। ਬਹੁਤ ਘੈਂਟ ਆ, ਆਉਂਦਿਆਂ ਨੂੰ ਗਰਮ ਹੋ ਜਾਂਦੀ ਆ। ਤੇ ਆ ਜਾਓ ਫਿਰ ਆਪਾਂ ਮਿਲਦੇ ਆ ਸ਼ਾਪ ਤੇ, ਅੱਗੇ ਕੀ ਮਿਲਦਾ, ਕਰਦੇ ਵੀ ਆ ਸਹੀ ਕਿ ਨਹੀਂ ਆਪਣਾ। ਆ ਜਾਓ ਜੀ। ਇਹ ਆਟੋ ਪਹੁੰਚ ਗਏ ਆਪਾਂ ਵੈਕਿਊਮ ਸਪੈਸ਼ਲਿਸਟ ਤੇ, ਤੇ ਛੋਟੀ ਚੀਜ਼ ਦਿਖਾਉਣੀ ਸੀ। ਹੁਣ ਜਿੱਦਾਂ ਇਹ ਜਿੱਥੇ ਆਪਾਂ ਪਹੁੰਚੇ ਆ, ਇਹ ਏਰੀਆ ਤਕਰੀਬਨ ਤਕਰੀਬਨ ਡਾਊਨਟਾਊਨ ਦੇ ਲਾਗੇ ਪੈ ਜਾਂਦਾ। ਕਾਫੀ ਬਿਲਡਿੰਗਾਂ ਜਿਹੜੀਆਂ ਨੇ ਦਿਖ ਰਹੀਆਂ ਇੱਧਰ। ਇਹ ਹੈਗਾ ਨਾਰਥ ਵੈਸਟ ਦੇ ਉੱਤੇ ਪੈ ਜਾਂਦਾ, ਜਿਹੜਾ ਵੈਕਿਊਮ ਸਪੈਸ਼ਲਿਸਟ ਆ ਨਾਰਥ ਵੈਸਟ ਵਾਲੇ ਬੰਨੇ ਆ। ਸੋ ਏਰੀਆ ਵਧੀਆ, ਇਹ ਜਿਹੜਾ ਨਾਰਥ ਵੈਸਟ ਹੈ ਕਾਫੀ ਪੁਰਾਣਾ ਵਾ, ਜਿਵੇਂ ਕੈਲਗਰੀ ਦੇ ਵਿੱਚ ਕਾਫੀ ਇਹ ਪੁਰਾਣਾ ਏਰੀਆ ਵਾ। ਤੇ ਘਰ ਵੀ ਜਿਵੇਂ ਬੰਗਲੋ ਟਾਈਪ ਨੇ ਥੋੜ੍ਹੇ ਜਿਹੇ, ਆਵੇ ਦੇਖ ਹੀ ਰਹੇ ਹੋਣੇ ਆ, ਆਵੇ ਸਾਰੇ ਥੋੜ੍ਹਾ ਬੰਗਲੋ ਟਾਈਪ ਨੇ। ਬੰਗਲੋ ਟਾਈਪ ਇਨ ਦਾ ਸੈਂਸ ਵੀ ਜਿਵੇਂ ਸਿੰਗਲ ਸਟੋਰੀ ਆ ਜਾਂ ਥੱਲੇ ਬੇਸਮੈਂਟ ਹੋਊਗੀ, ਕੁਛ ਇਦਾਂ ਦਾ ਸਿਸਟਮ ਹੁੰਦਾ ਇਹਨਾਂ ਦਾ। ਤੇ ਕਾਫੀ ਪੁਰਾਣੇ ਨੇ, ਵੈਸੇ ਵਧੀਆ ਹੁੰਦੇ ਨੇ ਵੀ, ਰਹਿਣ ਯੋਗ ਹੁੰਦੇ ਨੇ। ਤੇ ਵਧੀਆ ਏਰੀਆ ਮੈਨੂੰ ਤੇ ਸੋਹਣਾ ਲੱਗਾ ਵਾ, ਸ਼ਾਂਤਮਈ ਜਿਹਾ ਥੋੜ੍ਹਾ ਜਿਹਾ। ਬਾਕੀ ਇੱਥੇ ਵੀ ਜਿਵੇਂ ਕਹਿੰਦੇ ਦੜੇ ਲੱਗੇ ਪਏ ਆ ਸਨੋ ਦੇ ਸਾਰੇ ਬੰਨੇ ਹੀ। ਕੈਨੇਡਾ ਦੇ ਵਿੱਚ ਸਨੋ ਹੀ ਸਨੋ ਹੀ ਆ ਰਹਿਣੀ 2-3 ਮਹੀਨੇ, ਪੂਰੀ ਅੱਤ ਕਰਾ ਛੱਡਣੀ ਆ ਸਨੋ ਨੇ। ਤੇ ਆਪਾਂ ਕੱਢਦੇ ਹਾਂ ਆਪਣਾ ਯੰਤਰ ਬਾਹਰ, ਇੱਥੇ ਦਿਖਾਉਣਾ ਆਪਾਂ। ਹੁਣ ਥੋੜ੍ਹਾ ਉਲਟਾ ਦਿਖ ਰਿਹਾ ਹੋਣਾ ਵਾ। ਇਹ ਹੈਗਾ ਵੈਕਿਊਮ ਸਪੈਸ਼ਲਿਸਟ। ਆਪਾਂ ਇੱਕ ਨਾ ਚੱਲਦੇ ਹਾਂ, ਲੌਕ ਚੈੱਕ ਕਰ ਲਈਏ। ਆਪਣਾ ਏਰੀਆ ਇਹ ਨਵਾਂ ਹੈ ਤੇ ਦੇਖਦੇ ਹਾਂ ਵੀ ਕੀ ਸਿਸਟਮ ਆ। ਦਿਖਾਉਣੇ ਆ ਅੱਜ ਇਹਨੂੰ, ਡਾਕਟਰ ਦੇ ਕੋਲ ਲੈ ਕੇ ਆਏ ਆ, ਕੀ ਮਾਹੌਲ ਆ। ਆ ਜਾਓ ਜੀ, ਬਾਕੀ ਦੀ ਗੱਲ ਕਰਦੇ ਆਪਾਂ ਬਾਅਦ ਦੇ ਵਿੱਚ। ਇਹਨਾਂ ਤੇ ਸਮਾਨ ਹੀ ਬਹੁਤ ਪਿਆ ਵੇ, ਵੈਕਿਊਮ ਬਹੁਤ ਵੱਡੇ ਵੱਡੇ ਜੇ ਆਪਾਂ ਲਾਉਣੇ ਹੁੰਦੇ ਨੇ। ਇਹ ਘਰ ਦੇ ਵਿੱਚ ਇੰਸਟਾਲਮੈਂਟ ਵਾਲੇ ਹੁੰਦੇ ਨੇ, ਇਹ ਆਪਾਂ ਘਰ 'ਚ ਪੱਕਾ ਫਿਕਸ ਕਰ ਸਕਦੇ ਜਿਵੇਂ ਬੇਸਮੈਂਟ ਦੇ ਵਿੱਚ। ਤੇ ਆਹ ਚੀਜ਼ ਜਿਹੜੀ ਲੱਗ ਜਾਂਦੀ ਇਹਦੇ ਵਿੱਚ, ਆਪਾਂ ਇਕੱਲੀ ਪਾਈਪ ਹੀ ਲਾਉਣੀ ਹੁੰਦੀ ਮੁੜ ਕੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੈਟਿੰਗ ਕਰ ਦਿੰਦੀਆਂ ਨੇ, ਇਹ ਇੰਸਟਾਲਮੈਂਟ ਕਰ ਦਿੰਦੇ। ਬਾਕੀ ਚੈੱਕ ਕਰਦੇ ਆ ਕਿਵੇਂ ਆ ਪ੍ਰਾਈਸ ਇਹਨਾਂ ਦਾ, ਫਿਰ ਲੱਗਦਾ ਪਤਾ, ਫਿਰ ਕਰਦੇ ਹਾਂ ਗੱਲ। ਵੈਕਿਊਮ ਤੇ ਡਰੋਪ ਕਰ ਦਿੱਤਾ, ਪਰ ਉਹੀ ਕਹਿੰਦੇ ਨੇ ਕਿ ਨਾ ਗੰਨਿਆਂ ਦੇ ਖੇਤ ਦੇ ਵਿੱਚ ਵੜ ਜਾਈਏ, ਫਿਰ ਗੰਨਾ ਕੋਈ ਪਸੰਦ ਨਹੀਂ ਆਉਂਦਾ। ਗੱਲ ਚੱਲਣ ਲੱਗ ਪਈ ਉੱਥੇ ਜਿਹੜੇ ਵੈਕਿਊਮ ਦਿਖਾਏ ਸੀ ਵੀਡੀਓ ਦੇ ਵਿੱਚ, ਉਹਦੀ ਇੰਸਟਾਲਮੈਂਟ ਤੇ।
ਉਹ ਇੰਸਟਾਲਮੈਂਟ ਦੇ ਬਾਰੇ ਕਹਿੰਦਾ ਵੀ ਇਹ ਵੈਕਿਊਮ ਕਹਿੰਦਾ ਵੀ 1000 1200 ਦੀ ਤੇ ਤੁਹਾਡੀ ਇੰਸਟਾਲਮੈਂਟ ਹੀ ਪੈ ਜਾਣੀ ਆ, ਲੇਬਰ ਪੈ ਜਾਣੀ ਆ। ਤੇ 1200 ਤੋਂ ਲੈ ਕੇ ਤੇ 2500 ਤੋਂ ਤੇ 2500 3000 ਦੇ ਆਸ-ਪਾਸ ਜਿਹੜੇ ਨੇ ਉਹ ਵੈਕਿਊਮ ਆ ਜਿਹੜੇ ਆਪਾਂ ਬੇਸਮੈਂਟ ਦੇ ਚਲਾਉਣਾ। ਤੇ ਹਰ ਲੈਵਲ ਦੇ ਵਿੱਚ ਕਹਿੰਦੇ ਵੀ ਇੱਕ ਤੁਹਾਨੂੰ ਅਸੀਂ ਉਹਦਾ ਦੇਣਾ ਵਾ ਵੀ ਉਹ ਜਿਹੜਾ ਪਲੱਗ ਲੱਗਣਾ ਵਾ ਜਾਂ ਨਾਲ ਜਿਹੜੀ ਇੱਕ ਪਾਈਪ ਲੱਗਣੀ ਆ, ਉਹਦਾ ਇੱਕ ਉਹ ਲਾ ਕੇ ਦੇਣਗੇ ਆਪਾਂ ਨੂੰ, ਜਿਹੜਾ ਵੀਡੀਓ ਦੇ ਵਿੱਚ ਮੈਂ ਦਿਖਾ ਰਿਹਾ ਸੀ। ਤੇ ਉਹਦਾ ਅਪਰੋਕਸੀਮੇਟਲੀ ਉਹ 3000 ਤੋਂ 3500 ਦੇ ਆਸ-ਪਾਸ, ਜੇ ਜਿੰਨਾ ਮਹਿੰਗਾ ਵਾ ਜਿਹੜੀ ਇੰਸਟਾਲਮੈਂਟ ਉਹ ਤੇ 1000 1200 ਲੱਗਣੀ ਲੱਗਣੀ ਆ। ਦੂਜੀ ਗੱਲ ਕਹਿੰਦਾ ਵੀ ਜੇ ਤੁਹਾਡੀ ਬੇਸਮੈਂਟ ਬਣੀ ਹੋਈ ਆ ਤੇ ਉਹਦੇ ਵਿੱਚ ਅਸੀਂ ਆਣ ਕੇ ਚੈੱਕ ਕਰਕੇ ਜਾਵਾਂਗੇ ਵੀ ਉਹਦੇ ਵਿੱਚ ਫਿੱਟ ਹੋ ਸਕਦਾ ਕਿ ਨਹੀਂ। ਤੇ ਮੈਂ ਕਿਹਾ ਬੇਸਮੈਂਟ ਤੇ ਹੁਣ ਬਣੀ ਆ, ਹੁਣ ਕੀ ਕਰੀਏ ਫਿਰ? ਕਹਿੰਦਾ ਵੀ ਜੇ ਬੇਸਮੈਂਟ ਬਣੀ ਆ ਫਿਰ $150 ਕਹਿੰਦਾ ਵੀ ਅਸੀਂ ਚੈੱਕ ਆਣ ਕੇ ਕਰਕੇ ਜਾਵਾਂਗੇ ਵੀ ਫਿੱਟ ਹੋਣਾ ਜਾਂ ਨਹੀਂ ਹੋਣਾ, $150 ਜਿਹੜਾ ਅਸੀਂ ਲੈ ਲੈਣਾ ਵਾ। ਤੇ ਜੇ ਉਹਦੇ ਵਿੱਚ ਫਿੱਟ ਹੋ ਸਕਦਾ ਆ ਤੇ ਫਿਰ ਕਹਿੰਦਾ ਜੀ ਉਹ $150 ਜਿਹੜਾ ਤੁਹਾਡਾ ਅੱਗੇ ਉਹਨੂੰ ਐਡਜਸਟਮੈਂਟ ਕਰ ਲਾਂਗੇ, ਜਿਹੜਾ ਤੁਸੀਂ ਪ੍ਰੋਡਕਟ ਲੈਣਾ ਉਸ ਹਿਸਾਬ ਦੇ ਨਾਲ। ਸੋ ਓਵਰਆਲ ਦੇਖਿਆ ਜਾਵੇ ਜਲਸਾ ਮਹਿੰਗਾ ਪੈ ਜਾਂਦਾ। ਮੁੜ ਕੇ ਦਿਖਾਉਣ ਲੱਗ ਪਿਆ ਮੈਨੂੰ ਇੱਕ ਹੋਰ ਵੈਕਿਊਮ ਜਿਹੜਾ ਨਾਰਮਲ ਹੁੰਦਾ, ਆਪਾਂ ਫਲੋਰ ਵਗੈਰਾ 'ਤੇ ਕਰਦੇ ਹਾਂ ਜਾਂ ਜਿਹੜੇ ਹੁੰਦੇ ਕਾਰਪੇਟ ਵਗੈਰਾ ਉਹਨਾਂ 'ਤੇ ਕਰਨ ਵਾਲਾ। ਉਹ ਵੀ ਕਹਿੰਦਾ ਸਟਾਰਟਿੰਗ ਹੀ ਕਹਿੰਦਾ ਅਰਾਊਂਡ ਜਿਹੜਾ ਜੇ ਤੂੰ ਵਧੀਆ ਲੈਣਾ ਕਹਿੰਦਾ $1000 ਦਾ ਉਹ ਲੱਗਦਾ, ਤੇ ਉਹ ਵੀ ਮਾੜੀ ਚੀਜ਼ ਨਹੀਂ, 10 ਸਾਲ ਦੀ ਵਾਰੰਟੀ। ਪਰ ਮੈਂ ਇੱਕ ਚੀਜ਼ ਦੇਖੀ ਆ, ਵਾਰੰਟੀਆਂ ਵਰੰਟੀਆਂ ਇਹ ਬੇਫਾਲਤੂ ਦੀਆਂ ਹੀ ਕਰ ਦਿੰਦੇ ਨੇ। ਵਾਰੰਟੀਆਂ ਤੇ ਸਾਲ ਕੁ ਦੀ ਠੀਕ ਰਹਿੰਦੀ ਆ, ਸਾਲ ਦੇ ਵਿੱਚ ਹੀ ਰੰਗ ਦਿਖਾ ਦਿੰਦਾ ਜਿਹੜੀ ਚੀਜ਼ ਆਪਾਂ ਇਲੈਕਟ੍ਰੋਨਿਕ ਲੈਂਦੇ ਹਾਂ। ਬਾਕੀ ਐਡੀਸ਼ਨਲ ਵਾਰੰਟੀ ਜਿਹੜੀ ਲੈਣੀ ਹੁੰਦੀ ਆ ਜਾਂ ਆਪਾਂ ਐਕਸਟੈਂਡ ਕਰਾ ਲੈਂਦੇ ਹਾਂ, ਉਹ ਠੀਕ ਰਹਿੰਦੀ, ਉਹ ਇੱਦਾਂ ਕਰਾ ਲਏ। ਆਹ ਜਿਹੜੇ 10 ਸਾਲ ਦਾ ਕੰਮ ਆ, ਇਹ ਤਾਂ ਮੈਨੂੰ ਲੱਗਦਾ ਨਹੀਂ ਵੀ ਮੁੜ ਕੇ ਕੋਈ ਬਾਂਹ ਵੀ ਫੜਦਾ ਵਾ, ਇਹ ਬੇਫਾਲਤੂ ਦੀਆਂ ਹੋ ਜਾਂਦੀਆਂ ਚੀਜ਼ਾਂ। ਸੋ ਮੇਰੇ ਮੰਨਣ ਦੇ ਉੱਤੇ ਇਲੈਕਟ੍ਰੋਨਿਕ ਚੀਜ਼ ਦੀ ਸਾਲ ਦੇ ਵਿੱਚ ਹੀ ਕੱਟਾ ਕੱਟੀ ਨਿਕਲ ਜਾਂਦਾ। ਸੋ ਮੈਨੂੰ ਨਹੀਂ ਲੱਗਦਾ ਜਿਹੜਾ 10-10 ਸਾਲ ਦੀਆਂ ਵਾਰੰਟੀਆਂ ਦਾ ਕਹਿ ਦਿੰਦੇ ਆ, ਕੋਈ ਉਹਦੇ 'ਚ ਕੋਈ ਸੈਂਸ ਬਣਦੀ ਆ। ਬਾਕੀ ਚਲੋ ਕੀ ਕਹਿ ਸਕਦੇ ਆ। ਮੈਂ ਵੈਕਿਊਮ ਲਿਆ ਸੀ, ਹੁਣ ਇਹ ਸਾਲ ਨਹੀਂ ਅਜੇ ਹੋਇਆ, ਇਸੇ ਸਾਲ ਦੇ ਮੈਂ ਮਈ ਦੇ ਵਿੱਚ ਲਿਆ ਸੀ, ਅਪ੍ਰੈਲ ਦੇ ਵਿੱਚ, ਸੋਰੀ, ਅਪ੍ਰੈਲ ਦੇ ਵਿੱਚ ਲਿਆ ਸੀਗਾ। ਤੇ ਉਹ ਜਿਹੜਾ ਵੈਕਿਊਮ ਆ ਹੁਣ ਉਹ ਖਰਾਬ ਹੀ ਹੋ ਗਿਆ। ਪਤਾ ਨਹੀਂ ਉਹਦਾ ਜਿਹੜਾ ਸਕਸ਼ਨ ਕਰਦਾ ਵਾ ਉਹ ਖਰਾਬ ਹੋ ਗਿਆ ਵਾ, ਬਰੱਸ਼ ਖਰਾਬ ਹੋ ਗਿਆ, ਪਤਾ ਨਹੀਂ ਕੀ। ਉਹ ਵੀ ਕਹਿੰਦੀ ਮੈਂ ਪਤਾ ਕਰਕੇ ਦੱਸੂੰ ਵੀ ਕੀ ਇਹ ਹੁੰਦਾ ਸੀ ਜਾਂ ਨਹੀਂ ਹੁੰਦਾ। ਗੱਲ ਕਹਿਣ ਦੀ ਇਹ ਵੀ ਕੁਛ ਵੀ ਨਹੀਂ ਹੱਲ ਕੱਢਦੇ ਮੁੜ ਕੇ। ਆਪਾਂ ਪੈਸੇ ਬਹੁਤ ਖਰਚ ਲੈਂਦੇ ਹਾਂ, ਪਰ ਐਂਡ ਆਫ the ਡੇ ਉਹਦਾ ਕੋਈ ਹੱਲ ਨਹੀਂ ਹੈਗਾ, ਉਹ ਆਪਾਂ ਨੂੰ ਰਿਪਲੇਸਮੈਂਟ ਕਰਨੀ ਪੈਂਦੀ ਆ। ਬੇਫਾਲਤੂ ਦਾ ਕਈ ਵਾਰ ਆਪਾਂ ਪੈਸੇ ਖਰਚ ਦਿੰਦੇ ਹਾਂ। ਸੋ ਮੇਰਾ ਮੰਨਣਾ ਜੇ 100-150 ਦੀ ਚੀਜ਼ ਹੁੰਦੀ ਹੈ, ਇੱਕ ਨਾ ਖਰਾਬ ਹੋ ਗਈ, ਟਰਾਈ ਕਰੋ, ਅੰਡਰ ਵਾਰੰਟੀ ਕਵਰ ਕਰਦੇ ਆ, ਠੀਕ ਆ, ਨਹੀਂ ਤੇ ਫਿਰ ਕੋਈ ਚੱਕਰ ਨਹੀਂ ਗਾ, ਡਨ ਕਰ ਦਿਓ ਅਗਲੇ ਬੰਨੇ। ਬਾਕੀ ਜ਼ਿੰਦਗੀ ਐਂ ਹੀ ਚੱਲੀ ਜਾਣੀ ਆ। ਆਪਾਂ ਥੋੜ੍ਹਾ ਏਰੀਆ ਵੇਖਦੇ ਹਾਂ। ਉੱਦਾਂ ਇੱਧਰ ਨਾਰਥ ਵੈਸਟ ਦੇ ਵਿੱਚ ਇੱਕ ਚੀਜ਼ ਦੇਖੀ ਆ, ਇੱਥੇ ਜਿਵੇਂ ਇੱਟਾਂ ਉੱਟਾਂ ਦੇ ਉਹ ਬਿਲਡਿੰਗ ਜਿਹੜੀ ਇੱਟਾਂ ਦਾ ਬ੍ਰਿਕਸ ਵਗੈਰਾ ਦੀ ਬਹੁਤ ਬਣੀ ਹੋਈਆਂ ਨੇ, ਵਧੀਆ ਚੀਜ਼ ਆ। ਰੋਡ ਰਾਡ ਵੀ ਕੋਈ ਜ਼ਿਆਦਾ ਇੰਨੇ ਬਿਜੀ ਨਹੀਂ ਗੇ ਤੇ ਵਧੀਆ ਸਿਸਟਮ ਹੈ ਨਾ ਰਹਿਣ ਰੂਹਣ ਨੂੰ ਤੇ ਵਧੀਆ। ਪਰ ਜ਼ਿਆਦਾ ਇੱਧਰ ਜਿਵੇਂ ਬਲੈਕ ਕਮਿਊਨਿਟੀ ਜ਼ਿਆਦੀ ਆ, ਕਾਲੀ ਕਮਿਊਨਿਟੀ ਜ਼ਿਆਦੀ ਰਹਿੰਦੀ ਆ, ਤੇ ਉਹਦਾ ਕਰਕੇ ਥੋੜ੍ਹਾ ਜਿਹਾ ਕਈ ਵਾਰ ਕੋਈ ਪਸੰਦ ਕਰਦਾ ਰਹਿਣਾ, ਕੋਈ ਨਹੀਂ ਕਰਦਾ। ਆਪਣੇ ਉੱਧਰ ਨਾਰਥ ਈਸਟ ਦੇ ਵਿੱਚ ਜਿਹੜਾ ਵਾ ਉਹ ਥੋੜ੍ਹਾ ਉੱਧਰ ਪੰਜਾਬੀ ਕਮਿਊਨਿਟੀ ਜ਼ਿਆਦੀ ਆ, ਰਹਿਣ ਯੋਗ ਮੰਨਦੇ ਆ ਆਪਣੇ ਪੰਜਾਬੀ ਇਹੋ ਜਿਹੇ ਏਰੀਏ ਦੇ ਵਿੱਚ। ਤੇ ਚੱਲਦੇ ਹਾਂ ਜੀ ਫਿਰ ਆਪਾਂ ਹੁਣ, ਆਪਣੀ ਅਪਾਇੰਟਮੈਂਟ ਵੀ ਹੈਗੀ ਆ ਬੈਂਕ ਦੀ, ਫਿਰ ਗਰੋਸਰੀ ਵੀ ਕਰਨੀ ਆ। ਅੱਜ ਸਾਰੀ ਦਿਹਾੜੀ ਮੈਨੂੰ ਲੱਗਦਾ ਐਂ ਹੀ ਲੰਘ ਜਾਣੀ ਆਪਣੀ। ਸੋ ਆ ਜਾਓ, ਦੇਖਦੇ ਹਾਂ ਕੀ ਮਾਹੌਲ ਆ। ਮੈਨੂੰ ਲੱਗਦਾ ਵੀ ਚੱਕਰ ਚੱਲ ਗਿਆ, ਮੇਲ ਜਿਹੜੀ ਆ ਉਹ ਫੇਲੀਅਰ ਹੋ ਗਈ ਆ, ਜਾਣਾ ਪੈਣਾ ਲੱਗਦਾ ਫਿਰ ਦੁਬਾਰਾ ਆਪਾਂ ਨੂੰ। ਪੰਗਾ ਹੀ ਪੈ ਜਾਂਦਾ ਯਾਰ ਕਈ ਕਈ ਵਾਰ ਨਾ, ਚੀਜ਼ਾਂ ਜਿਹੜੀਆਂ ਇਲੈਕਟ੍ਰੋਨਿਕ ਨੇ ਕਹਿ ਤੇ ਦਿੰਦੇ ਆ, ਇਹ ਸਾਰੀਆਂ 100% ਨਹੀਂ ਹੁੰਦੀਆਂ ਵੀ। ਆ ਜਾਓ, ਮਾਰ ਲਈਏ ਗੇੜਾ ਅੰਦਰ ਇੱਕ ਨਾ। ਇਹੀ ਚੱਕਰ ਹੋਇਆ ਸੀ। ਹਾਲਾਂਕਿ ਮੈਂ ਉਹਨੂੰ ਮੋਬਾਈਲ ਫੜਾਤਾ ਇਹ ਕੁੜੀ ਨੂੰ, ਮੈਂ ਕਿਹਾ ਵੀ ਤੂੰ ਐਡ ਔਨ ਕਰਕੇ ਤੇ ਤੂੰ ਖੁਦ ਦੇਖ ਲਾ ਵੀ ਆਪਦਾ, ਤੂੰ ਮੈਨੂੰ ਮੇਲ ਪਾ ਦੇ, ਕਿਉਂਕਿ ਕਈ ਵਾਰ ਆਪਣੇ ਤੋਂ ਗਲਤੀ ਹੋ ਜਾਂਦੀ ਆ। ਮੇਲਾਂ ਜਿਹੜੀਆਂ ਨੇ ਬੰਦਾ ਕਈ ਵਾਰ ਹੋਰ ਹੀ ਤਰ੍ਹਾਂ ਦੀਆਂ ਬਣਾਉਂਦਾ, ਭੜਕੀਲੀਆਂ ਜਿਹੀਆਂ, ਕੋਈ ਅੱਖਰ ਇੱਧਰੋਂ ਫੜ ਕੇ, ਉੱਧਰੋਂ ਫੜ ਕੇ। ਇਸ ਕਰਕੇ ਉਹਨੂੰ ਮੈਂ ਕਹਿ ਤਾ, ਮੈਂ ਕਿਹਾ ਵੀ ਤੂੰ ਗੁੱਡੀ ਆਪ ਹੀ ਭਰ ਲੈ ਇਹਦੇ ਵਿੱਚ ਮੇਲ, ਸੋ ਸੌਖਾ ਰਹੂਗਾ। ਉਹਨੇ ਵੀ ਮੇਲ ਭਰੀ ਆ ਵੀ ਉਹਨੇ ਵੀ ਗਲਤੀ ਕਰ ਦਿੱਤੀ ਇਸੇ ਚੀਜ਼ ਦੇ ਵਿੱਚ, ਪਰ ਚਲੋ ਕੋਈ ਨਾ, ਹੁਣ ਹੱਲ ਹੋ ਗਿਆ ਮਸਲਾ,
ਇਹਨਾਂ ਸਾਰੇ ਜੋੜਾਂ।
ਓਕੇ ਆ ਕੰਮ ਹੁਣ ਤੇ। ਤੇ ਆਪਾਂ ਹੁਣ ਚੱਲਦੇ ਹਾਂ ਇੱਥੋਂ। ਅਗਲੇ ਬੰਨੇ ਹੋਰ ਦੂਜਾ ਕੰਮ ਇੱਕ ਦੋ ਉਹ ਵੀ ਕਰਨ ਵਾਲੇ ਆ। ਆ ਜਾਓ ਫਿਰ ਮਿਲਦੇ ਆ ਉੱਥੇ ਹੀ। ਓਕੇ ਜੀ। ਵਿੰਟਰ ਦੇ ਵਿੱਚ ਏਰੀਆ ਬਹੁਤ ਸੁਹਾਣਾ ਜਿਹਾ ਹੋ ਜਾਂਦਾ। ਇੱਧਰ ਐਡਰੀ ਵਾਲੀ ਸਾਈਡ ਤੇ ਆਇਆ ਸੀ ਮੈਂ, ਵਧੀਆ ਏਰੀਆ ਸਾਰਾ ਇਹ ਵੀ। ਇੱਥੇ ਇੱਕ ਬੈਂਕ 'ਚ ਵਿਜ਼ਿਟ ਕਰਨਾ ਸੀ ਮੈਂ, ਅਪਾਇੰਟਮੈਂਟ ਸੀਗੀ ਇੱਥੇ। ਤੇ ਮੈਨੂੰ ਵਧੀਆ ਲੱਗਾ, ਸੋਹਣਾ ਲੱਗਾ ਏਰੀਆ ਇੱਧਰ ਥੋੜ੍ਹਾ ਜਿਵੇਂ ਇਹਦਾ ਛੋਟਾ ਡਾਊਨਟਾਊਨ ਕਹਿ ਸਕਦੇ ਹਾਂ। ਇਹ ਐਡਰੀ ਦਾ ਸ਼ਹਿਰ ਜਿਹੜਾ, ਉੱਥੇ ਆਏ ਸੀ। ਡਾਲਰਾਮਾ ਤੇ ਬਹੁਤ ਲਿਸ਼ਕ ਲਿਸ਼ਕ ਕਰ ਰਿਹਾ ਓਏ, ਆਹ ਜਿਹੜਾ ਡਾਲਰਾਮਾ ਹੈ। ਚਲੋ ਆ ਜਾਓ, ਦੇਖਦੇ ਹਾਂ ਫਿਰ ਫਰੀ ਹੋਏ ਕਿ ਨਹੀਂ, ਜਿਹਦੇ ਨਾਲ ਆਪਣੀ ਅਪਾਇੰਟਮੈਂਟ ਆ, ਕਰਦੇ ਹਾਂ ਗੱਲ ਕੀ ਹਿਸਾਬ ਕਿਤਾਬ ਆ। ਆ ਮਿਲ ਕੇ ਕਰਦੇ ਹਾਂ ਗੱਲ ਫਿਰ। ਆਹ ਵੀ ਜੱਟੋ, ਪਹੁੰਚ ਗਏ ਆਪਾਂ ਬੈਂਕ ਤੋਂ। ਆਪਾਂ ਆ ਗਏ ਸੀ, ਪਰ ਮੈਂ ਇੱਕ ਚੀਜ਼ ਦੇਖੀ ਆ ਨੋਟ ਕਰਕੇ, ਬੈਂਕ ਵਾਲੇ ਵੀ ਫੰਦਾ ਬਹੁਤ ਤਕੜਾ ਪਾ ਦਿੰਦੇ ਨੇ ਸਾਲੇ, ਬਦੋ ਬਦੀ ਨਾ ਬੰਦੇ ਨੂੰ ਫੜ ਕੇ ਰੱਖਣ ਵਾਲੀ ਗੱਲ ਕਰਦੇ ਨੇ। ਸੋ ਇਹਨਾਂ ਦੇ ਚੰਗੁਲ ਦੇ ਵਿੱਚ ਨਾ ਹੀ ਆਵੇ। ਗਿਆ ਤੇ ਮੈਂ ਥੋੜ੍ਹਾ ਪਰਸਨਲੀ ਵੈਸੇ ਕੰਮ ਕਰਾਉਣ ਸੀ, ਜਾਣਕਾਰੀ ਵਾਲਾ ਹੀ, ਪਰ ਜਿਵੇਂ ਕਹਿੰਦੇ ਹੁੰਦੇ ਵੀ ਖਾਤਾ ਖੁਲ੍ਹਾਉਣ ਤੱਕ ਨੌਬਤ ਆ ਗਈ ਸੀ, ਖਾਤਾ ਖੋਲ੍ਹਣ ਤੱਕ ਆ ਗਏ ਸੀ, ਪਰ ਮੈਂ ਖਾਤਾ ਨਹੀਂ ਖੁਲ੍ਹਾਇਆ। ਮੈਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਇਆ ਨਾ ਵੀ ਨਹੀਂ, ਖਾਤਾ ਤੇ ਮੈਂ ਨਹੀਂ ਖੁਲ੍ਹਾਉਣਾ, ਬਾਕੀ ਹੋਰ ਤੁਸੀਂ ਕੋਈ ਆਪਦੀ ਜਾਣਕਾਰੀ ਜਿਹੜੀ ਲੈਣੀ ਆ ਉਹ ਪੁੱਛ ਲਿਓ। ਉਹ ਫਿਰ ਥੋੜ੍ਹੀ ਉੱਥੇ ਤਾਂ ਕਰਕੇ ਬਾਹਰ ਨਿਕਲਦੇ ਆ, ਪਰ ਨਹੀਂ ਗੱਲ ਬਣੀ, ਨਹੀਂ ਵੀਡੀਓ ਮੈਂ ਬਣਾਈ ਵੀ ਥੋੜ੍ਹਾ ਕਾਹਲੀ ਦੇ ਵਿੱਚ ਸੀਗਾ, ਇੱਧਰ ਜਾਣਾ ਸੀ। ਹੁਣ ਆਪਾਂ ਆ ਗਏ ਆ ਫੇਰ ਇੱਧਰ ਕੌਸਟਕੋ ਦੇ ਵਿੱਚ, ਥੋੜ੍ਹਾ ਗਰੋਸਰੀ ਗਰਾਸਰੀ ਲੈਣੀ ਸੀ ਤੇ ਡਿਊਟੀ ਲੱਗੀ ਆ।
ਸੈਟਰਡੇ ਸੰਡੇ ਵੈਸੇ ਛੁੱਟੀ ਹੁੰਦੀ ਆ, ਕੱਲ੍ਹ ਨੂੰ ਕੰਮ ਹੈ ਆਪਣਾ ਮੈਡਮ ਦਾ ਅੱਜ ਕੰਮ ਸੀ। ਕੋਈ ਨਹੀਂ, ਫਿਰ ਇੱਕ ਦਿਨ ਛੁੱਟੀ ਹੋਣ ਕਰਕੇ ਫਿਰ ਆਪਾਂ ਗਰੋਸਰੀ ਕਰ ਲੈਂਦੇ ਹਾਂ। ਕੈਨੇਡਾ 'ਚ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਬਾਬੇ, ਕੀ ਕਰੀਏ। ਇੱਕ ਤਾਂ ਸੰਡੇ ਆ, ਦੂਜਾ ਵਿਹਲਾ। ਚਲੋ ਬਾਕੀ ਰਸੋਈ ਦਾ ਕੰਮ ਤੇ ਨਹੀਂ ਕਰੀਦਾ, ਬਾਕੀ ਆਹ ਕੰਮ ਗਰੋਸਰੀ ਗਰਾਸਰੀ ਵਾਲੇ ਤੇ ਕਰ ਹੀ ਲਏ ਆ, ਤੇ ਕਰਨੇ ਪੈਂਦੇ ਆ ਭਾਜੀ, ਕੀ ਕਰੀਏ ਫਿਰ ਹੁਣ। ਆ ਜਾਓ ਜੀ। ਇੱਕ ਚੀਜ਼ ਮੈਂ ਦੇਖੀ ਇੱਥੇ ਕੈਨੇਡਾ ਦੇ ਵਿੱਚ, ਹਰ ਚੀਜ਼ ਜਿਹੜੀ ਹੈ ਨਾ ਐਡਵਰਟਾਈਜ਼ਮੈਂਟ ਦੇ ਵਿੱਚ ਬੰਦੇ ਨੂੰ ਫਸਾ ਹੀ ਲੈਂਦੇ ਆ ਤਕਰੀਬਨ। ਇਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣਾ। ਚਲੋ ਲਾਗੇ ਖੜ੍ਹ ਜਾਓ, ਗੱਲਬਾਤ ਕਰ ਲਓ, ਪਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਵੀ, ਕਿਉਂਕਿ ਇਹਨਾਂ ਨੇ ਆਪਣਾ ਪ੍ਰੋਡਕਟ ਵੇਚਣਾ ਹੁੰਦਾ। ਬਾਕੀ ਜੇ ਤੁਹਾਨੂੰ ਠੀਕ ਲੱਗਦਾ, ਤੁਹਾਨੂੰ ਜ਼ਰੂਰਤ ਆ, ਤੇ ਫਿਰ ਤਾਂ ਚਲੋ ਜ਼ਰੂਰ ਤੁਸੀਂ ਆਪਣਾ ਉਹਨਾਂ ਨਾਲ ਗੱਲਬਾਤ ਕਰੋ। ਬਾਕੀ ਟਰਾਈ ਕਰੋ ਵੀ ਇਹਨਾਂ ਤੋਂ ਬਚ ਕੇ ਥੋੜ੍ਹਾ ਜਿਹਾ। ਇਹ ਪ੍ਰੋਡਕਟ ਜਿਹੜਾ ਵਾ ਵਧੋ ਵਧੀ ਮੜ੍ਹ ਦਿੰਦੇ ਆ ਕਿ ਉਹਨਾਂ ਦੀ ਸਕਿੱਲ ਬਹੁਤ ਤਕੜੀ ਹੁੰਦੀ ਆ। ਇਹਨਾਂ ਨੇ ਤੁਹਾਨੂੰ ਗੱਲਾਂ ਦੇ ਵਿੱਚ ਫਸਾ ਹੀ ਲੈਣਾ ਵਾ। ਸੋ ਟਰਾਈ ਕੀਤਾ ਵੀ ਇਹਨਾਂ ਤੋਂ ਥੋੜ੍ਹਾ ਜਿਹਾ ਹਟ ਕੇ ਹੀ। ਮਸ਼ਰੂਮ ਚੱਕੀਆਂ ਨੇ ਅੱਜ ਆਪਾਂ, ਇੱਕ ਸਮਾਨ ਤੇ ਮੰਨ ਲਓ ਲੈ ਲਿਆ ਆਪਾਂ ਸਾਰਾ। ਹੁਣ ਮੇਰਾ ਇਰਾਦਾ ਵੀ ਥੋੜ੍ਹਾ ਜਿਹਾ ਕੁਛ ਖਾਧਾ ਪੀਤਾ ਜਾਵੇ। ਇਹ ਹੈਗੀ ਆ ਕੋਸਕੋ ਦੀ ਕੰਟੀਨ। ਆਪਣੀ ਤੇ ਜਿਹੜੇ ਜ਼ਿਆਦਾ ਫੇਵਰੇਟ ਆ, ਉਹ ਤੇ ਚੀਜ਼ ਇੱਕੋ ਹੀ ਆ। ਇੱਥੇ ਪੇ ਕਰਨਾ ਆਪਾਂ। 512 ਨੰਬਰ ਆ, ਉੱਥੋਂ ਆਪਾਂ ਜਾ ਕੇ ਚੱਕਣਾ ਹੈ। ਆਜੋ ਦੇਖਦੇ ਹਾਂ ਕਿੰਨੇ ਨੰਬਰ ਦੀ ਵਾਰੀ ਆ ਗਈ ਆ। ਆਹ ਸਮਾਨ ਲਿਆ ਸੀ ਆਪਣਾ, ਇਹਨੂੰ ਪ੍ਰੋਟੀਨ ਕਹਿ ਦਿੰਦੇ ਆ। ਮੈਂ ਜਦੋਂ ਇੱਥੇ ਆਉਣਾ, ਮੈਨੂੰ ਬਹੁਤ ਟੇਸਟੀ ਲੱਗਦੀ, ਮੈਂ ਤਕਰੀਬਨ ਇਹ ਬਾਏ ਕਰ ਹੀ ਲਈਦੀ ਆ। ਘੈਂਟ ਆ ਚੀਜ਼, ਸਵਾਦ ਵਧੀਆ ਹੁੰਦਾ ਵਾ। ਪੋਟੈਟੋ ਵਗੈਰਾ ਜਿਹੜੇ ਹੁੰਦੇ ਕਿਸੇ ਫਰਾਈ ਫਰੈਂਕਸ ਜਿਹੇ ਦੇ, ਉਹ ਖਾ ਲਈਦੇ ਵਿੱਚ ਪਾ ਕੇ ਤੇ ਨਜ਼ਾਰਾ ਜਿਹਾ ਵੱਜ ਜਾਂਦਾ। ਚਲੋ ਜੀ, ਡਨ ਹੋ ਗਿਆ ਸਾਰਾ ਆਪਣਾ। ਰੋਟੀ ਪਾਣੀ ਛਕ ਲਿਆ ਆਪਾਂ ਇੱਥੋਂ। ਹੁਣ ਚੱਲਦੇ ਹਾਂ ਇੱਥੋਂ ਬਾਹਰ। ਜਦੋਂ ਵੀ ਆਪਾਂ ਬਾਹਰ ਇੱਥੋਂ ਐਗਜ਼ਿਟ ਕਰਨਾ, ਆਪਾਂ ਨੂੰ ਆਹ ਦਿਖਾਉਣੀ ਪੈਣੀ ਪਰਚੀ। ਪਰਚੀ ਚੈੱਕ ਕਰਨਗੇ, ਸਮਾਨ ਚੈੱਕ ਕਰਨਗੇ ਤੇ ਫਿਰ ਇਹਨਾਂ ਬਾਹਰ ਜਾਣ ਦੇਣਾ ਵਾ। ਇਹ ਵੀ ਇੱਕ ਇਹਨਾਂ ਨੇ ਸ਼ੋਸ਼ਾ ਜਿਹਾ ਬਣਾਇਆ ਹੋਇਆ ਵਾ, ਹੋਰ ਤੇ ਗੱਲ ਕੋਈ ਨਹੀਂ ਗੀ। ਆ ਜਾਓ, ਦਿਖਾਉਣੇ ਆ। Thank you.
ਚਲੋ ਜੀ, ਆ ਜਾਓ ਹੁਣ ਬਾਹਰ ਨੂੰ। ਇੰਨਾ ਕੰਮ ਸੀ, ਇੰਨਾ ਸਮਾਨ ਲੈ ਲਿਆ ਆਪਾਂ। ਹੁਣ ਤੇ ਪੂਰਾ ਸਾਫ਼ ਹੋ ਗਿਆ, ਰੋਡ ਰਾਡ ਸਾਫ਼ ਹੋ ਗਏ ਨੇ, ਬਰਫ਼ ਬੁਰਫ਼ ਕੋਈ ਜ਼ਿਆਦਾ ਨਹੀਂ ਹੈਗੀ ਵੀ, ਪੂਰਾ ਸਾਫ਼ ਸਫਾਈ ਕਰਤੀ ਆ। ਆ ਜਾਓ, ਆਪਾਂ ਚੱਲੀਏ ਆਪਣੀ ਗੱਡੀ ਦੇ ਕੋਲ, ਫਿਰ ਰੱਖਦੇ ਆ ਸਮਾਨ, ਫਿਰ ਆਪਾਂ ਚੱਲਦੇ ਆ ਘਰੇ। ਘਰੇ ਜਾ ਕੇ ਫਿਰ ਇੱਕ ਵਾਰ ਚਾਹ ਪਾਣੀ ਪੀਵਾਂਗੇ ਜੱਟੋ, ਫਿਰ ਬਣੂਗੀ ਗੱਲ। ਸਮਾਨ ਸਾਰਾ ਆਪਾਂ ਰੱਖ ਲਿਆ ਗੱਡੀ 'ਚ। ਸਮਾਨ ਯਾਰ ਬੜਾ ਹੋ ਜਾਂਦਾ ਹਰ ਹਫ਼ਤੇ, ਕੀ ਬੰਦਾ ਕਰੇ। ਆਪਣੇ ਪੰਜਾਬੀ ਖਾਂਦੇ ਬਹੁਤ ਨੇ, ਜਾਵੇ ਕਿੱਥੇ। ਦੁੱਧ ਦੀਆਂ ਛੇ ਬੋਤਲਾਂ ਲਿਆਂਦੀਆਂ ਨੇ। ਪੰਜਾਬੀ ਆਪਣੇ ਸਭ ਤੋਂ ਵੱਧ ਦੁੱਧ ਪੀਂਦੇ ਆ, ਮੈਨੂੰ ਲੱਗਦਾ ਕੈਨੇਡਾ ਦਾ ਜਿੰਨਾ ਦੁੱਧ ਸਾਰਾ ਪੰਜਾਬੀ ਪੀ ਜਾਂਦੇ ਆ, ਆਪਣੀ ਇੰਡੀਅਨ ਕਮਿਊਨਿਟੀ। ਗੋਰਿਆਂ ਨੇ ਵਿਚਾਰਿਆਂ ਨੇ ਇੱਕ ਇੱਕ ਬੋਤਲ ਚੱਕਣੀ ਹੁੰਦੀ ਆ, ਤੇ ਆਪਾਂ ਜਿਹੜਾ ਵਾ ਛੇ ਛੇ, ਸੱਤ ਸੱਤ, ਕਈ ਤਾਂ ਮੈਂ ਇੱਥੇ 12-12 ਵੀ, 15-15 ਵੀ ਚੱਕ ਕੇ ਦੇਖਿਆ। ਉਸ ਦਾ ਜਾਂ ਚਲੋ 2 ਵੀਕਾਂ ਦਾ ਹੁੰਦਾ ਸਮਾਨ, ਇੱਥੋਂ ਬੰਦਾ ਇਕੱਠਾ ਲੈ ਜਾਂਦਾ, ਥੋਕ 'ਚ ਮਿਲ ਜਾਂਦਾ ਆਪਾਂ ਨੂੰ। ਸੋ ਚਲੋ ਵੈਸੇ ਤੇ ਵਧੀਆ ਗੱਲ ਆ, ਆਪਣੇ ਚਾਹ ਚੂਹ ਜ਼ਿਆਦਾ ਪੀਂਦੇ ਕਰਕੇ ਨਾ, ਚਾਹ ਪੀਂਦੇ ਨੇ ਲੋਕ, ਉਹਦਾ ਕਰਕੇ ਫਿਰ ਥੋੜ੍ਹਾ ਚੱਕਰ ਚੱਲਦਾ, ਦੁੱਧ ਵਗੈਰਾ ਜਿਹੜਾ ਵਾ ਉਹ ਵੱਧ ਪੀਂਦੇ ਨੇ, ਇਸ ਕਰਕੇ ਜ਼ਿਆਦਾ ਦੁੱਧ ਲੱਗ ਜਾਂਦਾ, ਰਾਤ ਨੂੰ ਵੀ ਦੁੱਧ ਦੱਧ ਪੀਂਦੇ ਆਪਣੇ। ਤੇ ਆ ਜਾਓ ਫਿਰ ਚੱਲਦੇ ਆਂ ਬਾਕੀ ਹਾਲ ਦੀ ਘੜੀ ਤੇ ਇੱਕ ਘਰੇ ਛੱਡ ਆਈਏ ਸਮਾਨ, ਫਿਰ ਵੈਕਿਊਮ ਲੈ ਜਾਣਾ। ਵੈਕਿਊਮ ਵਾਲਿਆਂ ਦੀ ਵੀ ਕਾਲ ਆਈ, ਉਹ ਕਹਿੰਦੇ ਆਣ ਕੇ ਚੱਕ ਕੇ ਲੈ ਜਾਓ ਆਪਣਾ ਵੈਕਿਊਮ, ਇਹਨੂੰ ਬੈਲਟ ਪਾਉਣ ਵਾਲੀ, ਅਸੀਂ ਇਹ ਅੰਡਰ ਵਾਰੰਟੀ। ਮੈਂ ਉਹੀ ਗੱਲ ਕਰਦਾ ਨਾ ਸਵੇਰੇ ਵੀ ਅੰਡਰ ਵਾਰੰਟੀਆਂ ਇਹਨਾਂ ਦੀਆਂ ਕੁਛ ਨਹੀਂ ਹੁੰਦੀਆਂ। ਬਸ ਇੰਨਾ ਕੁ ਚਲੋ ਰਸੀਦ ਆਪਾਂ ਸਾਂਭ ਕੇ ਰੱਖ ਛੱਡਦੇ ਇੰਨੇ ਬਹਾਨੇ ਨਾਲ ਵੀ ਕਿਤੇ ਨਾ ਕਿਤੇ ਸ਼ਾਇਦ ਵੀ ਸਾਨੂੰ ਕੁਛ ਮਿਲ ਜੂਗਾ, ਪਰ ਅੰਡਰ ਵਾਰੰਟੀ ਕੁਛ ਨਹੀਂ ਹੁੰਦਾ। ਹੁਣ ਉਹਦੀ ਕਾਲ ਆ ਗਈ, ਉਹ ਕਹਿੰਦਾ ਵੀ ਸਾਡੀ ਇਹ ਇਕੱਲੀ ਇਹ ਵੈਕਿਊਮ ਦੀ ਗਰੰਟੀ ਹੁੰਦੀ ਆ, ਹੋਰ ਕਾਹੇ ਦੀ ਨਹੀਂ। ਕਹਿੰਦਾ ਇਹਦੀ ਬੈਲਟ ਖਰਾਬ ਆ, ਬੈਲਟ ਪਾਉਣੀ ਆ, ਤੇ ਬੈਲਟ ਦੀ ਕਹਿੰਦਾ ਕੋਈ ਗਰੰਟੀ ਵਾਰੰਟੀ ਨਹੀਂ ਹੁੰਦੀ। ਮੈਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ ਗੀ। ਤੇ ਆਪਾਂ ਹੀ ਮੁੜ ਕੇ ਫਿਰ ਕੀ ਕਹਿੰਦੇ ਹੁੰਦੇ, ਬੈਲਟ ਪਾ ਦੇਣੀ, ਕਹਿੰਦਾ 25-26 ਡਾਲਰ ਲਊਂਗਾ, ਟੈਕਸ ਟੂਕਸ ਪਾ ਕੇ ਉਹੀ 30 ਕੁ ਡਾਲਰ ਬਣ ਜਾਣੇ ਆ। ਮੈਂ ਹੁਣ 150 ਡਾਲਰ ਦਾ ਵੈਕਿਊਮ ਆ, ਕਾਹਤੋਂ ਐਂ ਖਰਾਬ ਕਰਨਾ ਵਾ, ਤੂੰ ਪਾ ਦੇ, ਕੋਈ ਚੱਕਰ ਨਹੀਂ, ਗਲੀ ਦੇ ਮਿਲੇ, ਗਰੰਟੀ ਵਾਰੰਟੀ ਹੈਗੀ ਨਹੀਂ ਹੈਗੀ, ਕੋਈ ਚੱਕਰ ਨਹੀਂ ਆ, ਕਰ ਤੂੰ ਡਨ। ਤੇ ਮੈਨੂੰ ਕਹਿੰਦਾ 2-3 ਘੰਟਿਆਂ ਤੱਕ ਤੂੰ ਆਣ ਕੇ ਲੈ ਜੀਂ। ਮੈਂ ਕਿਹਾ ਚਲੋ ਠੀਕ ਹੈ ਜੀ, ਆਣ ਕੇ ਚੱਕ ਲਾਂਗੇ ਜੀ। ਆਹ ਗੱਲ ਹੈ ਤੇ ਆਹ ਬਾਤ ਆ। ਚਲੋ ਕੋਈ ਨਾ, ਠੀਕ ਆ, ਕੀ ਕਰ ਸਕਦੇ ਆ, ਨੋ ਚੁਆਇਸ, ਗਰੰਟੀ ਵਾਰੰਟੀ ਤਾਂ ਹੀ ਹੁੰਦੀਆਂ ਨੇ। ਤੇ ਆਜੋ ਚਲੋ ਦੇਖਦੇ ਆ, ਚੱਲਦੇ ਆ ਘਰੇ ਕਰਾਂ ਕੀ ਮਾਹੌਲ ਆ, ਰੱਖਦੇ ਆ ਸਮਾਨ ਸਮੂਨ। ਲਾਸਟ ਦੇ ਉੱਤੇ ਆਪਾਂ ਸਾਰਾ ਸਮਾਨ ਚੱਕ ਕੇ ਮਿੱਤਰੋ ਲੈ ਆਏ ਆ ਘਰ ਦੇ ਵਿੱਚ। ਆਹ ਵਿਊ ਆ ਆਪਣੇ ਘਰ ਦਾ, ਵਧੀਆ ਵਿਊ ਆ, ਬਹੁਤ ਸ਼ਾਂਤਮਈ ਜਿਹੜਾ ਵਾ ਮਾਹੌਲ ਆ ਇੱਥੇ। ਬਸ ਇੰਨਾ ਕੁ ਥੋੜ੍ਹਾ ਜਿਹਾ ਇੱਧਰ ਬਾਹਰ ਵਾਲੀ ਸਾਈਡ ਤੇ ਪੈ ਜਾਂਦਾ, ਇਹ ਮੇਨ ਰੋਡ ਪੈ ਜਾਂਦਾ ਆਪਾਂ ਨੂੰ। ਤੇ ਜਿਹੜੇ ਆ ਆਪਣੇ ਚਾਰ ਘਰ ਨੇ ਇੱਧਰ, ਤੇ ਤੀਜੇ ਨੰਬਰ ਤੇ ਆਪਣਾ ਇੱਧਰੋਂ, ਤੇ ਦੂਜੇ ਨੰਬਰ ਤੇ ਆਪਣਾ ਹੈਗਾ ਇੱਧਰੋਂ।
ਤੇ ਇੱਕ ਹਿਸਾਬ ਦੇ ਨਾਲ ਠੀਕ ਹੈ, ਏਰੀਆ ਵਧੀਆ ਵਾ, ਗੋਰੇ ਰਹਿੰਦੇ ਆਪਣੇ ਆਸੇ ਪਾਸੇ ਤੇ ਸਾਰਾ ਕੁਝ ਗੁੱਡ ਆ। ਆਜੋ ਜੀ, ਆਪਾਂ ਚੱਲਦੇ ਆਂ ਘਰ ਮੇਂ। ਗਰੋਸਰੀ ਵਗੈਰਾ ਜਿਹੜੀ ਆਪਾਂ ਉਹ ਲਈ ਆ ਰੱਖ, ਤੇ ਹੁਣ ਹੋ ਸਕਦਾ ਇੱਕ ਚਾਹ ਦਾ ਪਿਆਲਾ ਇੱਕ ਇੱਕ ਬਣਾਇਆ ਜਾਵੇ ਤੇ ਫਿਰ ਪੀਂਦੇ ਆਂ ਬਹਿ ਕੇ। ਫਿਰ ਵੈਕਿਊਮ ਲੈਣ ਜਾਣਾ ਵਾ 3 ਕੁ ਵਜੇ ਸ਼ਾਇਦ, ਕਹਿੰਦਾ ਮੈਂ ਫੋਨ ਕਰੂੰਗਾ, ਫਿਰ ਦੇਖਦੇ ਆਂ ਕੀ ਮਾਹੌਲ ਆ। ਤੇ ਬਾਕੀ ਚਲੋ ਮਿਲਦੇ ਆਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਬਾਕੀ ਇੱਕ ਆਪਣਾ ਜਿਹੜਾ ਚੈਨਲ ਆ YouTube ਤੇ ਆਪਣਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਉਹਦਾ ਜਿਹੜਾ ਬੈਲ ਆਈਕਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਨਵੀਆਂ ਅਪਡੇਟ ਜਿਹੜੀਆਂ ਕਰਦਾ ਰਹਿੰਦਾ ਮੈਂ ਵੀਡੀਓ, ਸੋ ਉਹਦੇ ਨਾਲ ਤੁਹਾਨੂੰ ਮਿਲਦੀਆਂ ਰਹੂ। ਬਾਕੀ ਜੇ ਥੋੜ੍ਹਾ ਜਿਹਾ ਹੋ ਸਕਦਾ ਵੀ ਆਪਣਾ ਪ੍ਰੋਪਰ ਨਹੀਂ ਬਣ ਰਹੀਆਂ ਕਈ ਵਾਰ ਵੀਡੀਓ, ਇੱਕ ਅੱਧਾ ਪਾਰਟ ਵਿੱਚ ਰਹਿ ਜਾਂਦਾ ਐਡ ਔਨ ਕਰਨ ਲੱਗਿਆਂ। ਬਾਕੀ ਸਹਿਜੇ ਸਹਿਜੇ ਆਪਾਂ ਥੋੜ੍ਹੇ ਜਿਹਾ ਵਧੀਆ ਤਰੀਕੇ ਦੇ ਨਾਲ ਅਪਡੇਟ ਕਰਾਂਗੇ ਵੀਡੀਓ ਵਗੈਰਾ ਜਿਹੜੀਆਂ ਨੇ। ਸੋ ਬਾਕੀ ਟਾਈਮ ਦੇ ਨਾਲ ਹੀ ਆ ਸਹਿਜੇ ਸਹਿਜੇ। ਤੇ ਆਪਣਾ ਟਿਕਟੌਕ ਹੈ ਜਿਹੜਾ Panjabi Trucker, ਉਹਨੂੰ ਵੀ ਲਾਈਕ ਕਰ ਲਓ ਤੇ ਕਮੈਂਟ ਕਮੁੰਟ ਕਰਿਆ ਕਰੋ। ਬਾਕੀ ਫੋਲੋ ਕਰ ਲਓ ਆਪਾਂ ਨੂੰ ਉਹਦੇ ਉੱਤੇ ਵੀ। ਇੰਸਟਾਗ੍ਰਾਮ ਵੀ ਆਪਣਾ ਹੈਗਾ, ਉਹਦੇ ਤੇ ਸੇਮ Panjabi Trucker, ਤੇ ਜਿਹੜਾ ਹੈਗਾ ਵਾ ਫੇਸਬੁੱਕ ਦੇ ਉੱਤੇ ਵੀ ਆਪਣਾ ਪੇਜ ਬਣਿਆ ਆ। ਸੋ ਲਾਈਕ, ਸ਼ੇਅਰ ਤੇ ਫੋਲੋ ਕਰੋ ਜ਼ਰੂਰ ਇੱਕ ਵਾਰ, ਤੇ YouTube ਦਾ ਜਿਹੜਾ ਚੈਨਲ ਆਪਣਾ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ ਸਾਰਿਆਂ ਦਾ, thank you so much ਜੀ। ਹਾਂ ਵੀ ਮਿੱਤਰੋ, ਚੱਲੀਏ ਲੈ ਕੇ ਇਹਨੂੰ। ਇਹਨੇ ਵੀ ਜੱਬ ਨੂੰ ਫੜਿਆ ਸੀ। ਰੱਖਦੇ ਇਹਨੂੰ ਗੱਡੀ ਦੇ ਵਿੱਚ, ਹੁਣ ਦੇਖਦੇ ਆਂ। ਰਸੀਦ ਐਡਾ ਪਰਚੱਟੂ, ਪੈਸੇ ਤੇ ਉੱਦਾਂ ਕੋਈ ਜ਼ਿਆਦਾ ਨਹੀਂ ਲਏ ਵੀ, 30 ਡਾਲਰ ਦੇ ਵਿੱਚ ਹੀ ਸਰ ਗਿਆ। ਤੇ ਆਹ ਚੱਕਰ ਜਿਹੜਾ ਨਾ, ਕਈ ਵਾਰ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਵੈਸੇ ਹੀ ਸਾਲੇ ਜਿਵੇਂ ਕਹਿੰਦੇ ਹੁੰਦੇ ਵੀ ਅਗਲੇ ਦੇ ਹੱਥ ਆਈ ਚੀਜ਼, ਫਿਰ ਅਗਲਾ ਉਸ ਹਿਸਾਬ ਨਾਲ ਹੀ ਕਰਦਾ ਵਾ। ਹੁਣ ਜਿਹੜਾ ਇਹਦੀ ਚੀਜ਼ ਆ, ਆਹ ਬੈਲਟ ਜਿਹੀ ਬਦਲੀ ਇਹਦੀ, ਛੋਟਾ ਜਿਹਾ ਪਾਰਟ ਸੀਗਾ। ਹੁਣ ਇਹ ਕਹਿੰਦੇ ਆ ਵੀ ਅੰਡਰ ਵਾਰੰਟੀ ਨਹੀਂ ਸੀ ਹੈਗਾ। ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਇਹਨਾਂ ਦਾ, ਕਿਹੜੀ ਚੀਜ਼ ਅੰਡਰ ਵਾਰੰਟੀ ਹੁੰਦੀ, ਕਿਹੜੀ ਨਹੀਂ। ਤੇ ਵੈਕਿਊਮ ਰੱਖ ਕੇ ਫਿਰ ਕਰਦੇ ਆਂ ਗੱਲ, ਆਜੋ। ਹਾਂ, ਹੁਣ ਸਵੇਰੇ ਉਹੀ ਗੱਲ ਕਰਦੇ ਛੱਡ ਕੇ ਗਏ ਆਪਾਂ ਵੈਕਿਊਮ। ਤੇ ਹੁਣ ਇਹਨਾਂ ਦੇ ਕਹਿਣ ਮੁਤਾਬਕ ਇਹ ਤੇ ਕਹਿੰਦੇ ਆ ਵੀ ਅੰਡਰ ਵਾਰੰਟੀ ਨਹੀਂ ਸੀ। ਇੱਕ ਬੈਲਟ ਜਿਹੜੀ ਉਹ ਬਦਲੀ ਆ, ਉਹ ਵੀ ਕਹਿੰਦੇ ਅੰਡਰ ਵਾਰੰਟੀ ਨਹੀਂ, ਕੱਲੀ ਮੋਟਰ ਦੀ ਕਹਿੰਦੇ ਵਾਰੰਟੀ ਆ। ਮੋਟਰ ਨੂੰ ਚਲੋ ਤੁਹਾਨੂੰ ਪਤਾ ਕੀ ਉਹਦਾ ਛੇਤੀ ਕੀਤਾ ਕੁਛ ਨਹੀਂ ਹੁੰਦਾ। ਆਪਾਂ ਸਵੇਰੇ ਗੱਲ ਕਰਦੇ, ਗਰੰਟੀਆਂ ਵਾਰੰਟੀਆਂ ਤੇ ਐਵੇਂ ਕਈ ਚੀਜ਼ਾਂ ਦੀਆਂ ਹੁੰਦੀਆਂ, ਲੈਣੀਆਂ ਆਪਾਂ ਨੂੰ ਕਿਹੜਾ ਐਡੀਸ਼ਨਲੀ ਪੈਂਦੀਆਂ ਨੇ, ਪਰ ਉਹ ਵੀ ਕਈ ਵਾਰ ਕੰਮ ਆਉਂਦੀਆਂ, ਕਈ ਵਾਰ ਨਹੀਂ ਆਉਂਦੀਆਂ। ਇਲੈਕਟ੍ਰੀਕਲ ਜਿਹੜੀਆਂ ਚੀਜ਼ਾਂ ਨੇ ਉਹ ਤੇ ਬਸ ਐਵੇਂ ਹੀ ਆ, ਜੁਗਾੜ ਹੀ ਆ, ਲੱਗ ਜੇ ਲੱਗ ਜੇ, ਹੈ ਨਾ, ਚੱਲਦੀਆਂ ਰਹਿਣ ਤੇ ਚੱਲਦੀਆਂ ਰਹਿਣ। ਤੇ ਹੁਣ ਉਹਨਾਂ ਨੇ ਬੈਲਟ ਬਦਲ ਦਿੱਤੀ, ਇੱਕ ਛੋਟਾ ਜਿਹਾ ਪਾਰਟ ਸੀਗਾ ਜਿਹੜਾ ਬਦਲਿਆ ਵਾ ਬੈਲਟ ਦਾ, ਤੇ ਉਹ ਤੁਹਾਨੂੰ ਦਿਖਾਇਆ ਉਹਦੇ ਵਿੱਚ ਮੈਂ। ਉਹਦੇ ਵਿੱਚ ਸਾਰਾ ਨਾ ਕਰ ਕਰਾ ਕੇ 30, 35 ਡਾਲਰ ਜਿਹੜੇ ਆ ਉਹ ਲੈ ਲਏ ਆ। ਤੇ ਕਿੱਥੋਂ 30, 35 ਕਿਲੋਮੀਟਰ ਆਇਆ ਮੈਂ ਉਹ ਰੱਬ ਦੀ ਧੁੰਨੀ ਚੋਂ ਇੱਧਰ ਸਾਊਥ ਨਾਰਥ ਈਸਟ ਦੇ ਵਿੱਚ, ਨਾਰਥ ਵੈਸਟ ਦੇ ਵਿੱਚ, ਤੇ ਚੱਕ ਲਿਆ ਹੁਣ ਇੱਧਰੋਂ। ਬਾਕੀ ਚਲੋ ਬਣ ਗਈ ਗੱਲ, 100-150 ਦੀ ਚੀਜ਼ ਹੈ, ਇੰਨੇ 'ਚ ਹੀ ਸਰ ਗਿਆ। ਪਰ ਵੈਸੇ ਹੁਣ ਇਹ ਚੀਜ਼ਾਂ ਤੇ ਗਰੰਟੀ ਵਾਰੰਟੀ 'ਚ ਹੋਣੀਆਂ ਚਾਹੀਦੀਆਂ ਸੀ, ਪਰ ਐਵੇਂ ਗੱਲਾਂ ਬਾਤਾਂ ਹੀ ਨੇ, ਪਿਕ ਕਰ ਲਿਆ ਆਪਾਂ। ਬਾਕੀ ਇਹਨੂੰ ਡਨ ਕਰਦੇ ਹਾਂ ਜਾ ਕੇ, ਕਿਹੜਾ ਚੈੱਕ ਚੁੱਕ ਕਰਦੇ ਹਾਂ ਕੀ ਮਾਹੌਲ ਇਹਦਾ। ਤੇ ਇਹ ਤੇ ਹੁਣ ਬਾਕੀ ਮੈਡਮ ਹੀ ਚੈੱਕ ਕਰੂਗੀ ਸਹੀ ਆ ਜਾਂ ਨਹੀਂ, ਹੈ ਨਾ। ਤੇ ਚਲੋ ਫਿਰ ਓਕੇ ਜੀ, ਬਾਏ, ਮਿਲਦੇ ਆ ਫਿਰ ਅਗਲੀ ਵੀਡੀਓ 'ਚ ਆਪਾਂ। ਬਾਕੀ ਹੁਣ ਸ਼ਾਇਦ ਆਪਾਂ ਅਗਲੀ ਜਿਹੜੀ ਆ ਟਰੱਕ ਤੇ ਪਾਵਾਂਗੇ। ਥੋੜ੍ਹਾ ਟਰੱਕ ਤੇ ਮੈਂ ਤਾਂ ਨਹੀਂ ਸੀ ਪਾਈ ਕਿਉਂਕਿ ਕਾਫੀ ਜਿਹੜੀਆਂ ਦੂਜੀਆਂ ਵੀਡੀਓ ਸੀ ਉਹ ਐਡਜਸਟਮੈਂਟ ਕਰਨ ਵਾਲੀਆਂ ਪਈਆਂ, ਐਡੀਟਿੰਗ ਉਡੀਟਿੰਗ ਆਪਾਂ ਉਹਨਾਂ ਨੂੰ ਕਰਨੀ ਪੈਣੀ ਸੀ, ਇਹ ਕਰਕੇ ਫਿਰ ਉਹ ਜਿਹੜੀ ਆਪਾਂ ਨਹੀਂ ਪਾਈਆਂ। ਤੇ ਹੁਣ ਵੀ ਚਲੋ ਅੱਜ ਆ ਜਿੱਦਾਂ ਗੱਲਾਂ ਬਾਤਾਂ ਆਪਾਂ ਮਾਰ ਕੇ ਪਾਤੀ ਵੀਡੀਓ। ਬਾਕੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਮੈਂਟ ਵੀ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਆਪਾਂ ਅਗਲੀ ਵੀਡੀਓ ਜਿਹੜੀ ਉਹ ਟਰੱਕ ਤੇ ਪਾਵਾਂਗੇ। ਅੱਜ ਲਈ ਫਿਰ ਇੰਨਾ ਹੀ ਬਹੁਤ, ਮਿਲਦੇ ਹਾਂ ਜੀ ਆਪਾਂ ਅਗਲੀ video. Thank you so much ਜੀ, see you again all, bye bye.